ਬੱਚੇ ਨੂੰ ਪਛਾਣਦੇ ਆਪਾਂ?
ਬੱਚਿਆਂ ਨੂੰ ਪਛਾਣਦੇ ਆ, ਮਾਂ ਪਿਓ ਹੈਗਾ ਨਹੀਂ ਗਾ।
ਅੱਛਾ।
ਤੇ ਦੋਵੇਂ ਭਰਾ ਏ।
ਇਹ?
ਹਾਂਜੀ, ਇੱਕ ਹੋਰ ਹੈ, ਉਹ ਪਿੰਡ ਰਹਿੰਦਾ ਏ।
ਅੱਛਾ ਜੀ।
ਪਿੰਡ ਰਹਿੰਦੇ ਆ ਤੇ ਇਹ ਇਸ ਤਰ੍ਹਾਂ ਹੀ ਪਤਾ
ਇਹ ਕਦੀ ਕਿਤੇ ਤੇ ਕਦੀ ਕਿਤੇ, ਇਹਦਾ ਟਿਕਾਣਾ ਕੋਈ ਨਹੀਂ ਗਾ ਵੈਸੇ।
ਅੱਛਾ ਜੀ।
ਹਾਂ, ਮੁੰਡਾ ਤੇ
ਇਹ ਆ ਜਿੱਥੇ ਪਾਣੀ ਪ੍ਰਸ਼ਾਦਾ ਪਾਣੀ ਮਿਲਿਆ।
ਪਿੰਡ ਇਸੇ ਦਾ ਵਾਸ ਆ।
ਅੱਛਾ, ਵਾਰਸ ਇੱਥੋਂ ਦਾ ਹੀ ਆ।
ਹਾਂ, ਵਾਰਸ ਇੱਥੋਂ ਦੇ। ਇਹ ਦੋ
ਵਾਰਸ ਇਸੇ ਪਿੰਡ ਦਾ ਹੀ ਆ।
ਠੀਕ ਹੈ ਜੀ, ਮਾਂ ਪਿਓ ਹੈਗਾ ਨਹੀਂ?
ਨਹੀਂ, ਮਾਂ ਪਿਓ ਨਹੀਂ, ਪਿਓ ਮਰ ਗਿਆ ਇਹਨਾਂ ਦੇ ਹੁੰਦਿਆਂ ਹੀ ਮਰ ਗਿਆ, ਇਹਦੇ ਮਾਂ ਛੱਡ ਕੇ ਚਲੇ ਗਈ। ਇਹ ਅੰਮ੍ਰਿਤਸਰ ਵੀ ਥਾਣੇ ਫੜਿਆ ਰਿਹਾ ਜੀ।
ਇਹ ਬੱਚਾ?
ਹਾਂਜੀ।
ਥਾਣੇ?
ਹਾਂਜੀ, ਇਹ ਅੰਮ੍ਰਿਤਸਰ ਵੀ ਚਲੇ ਗਿਆ ਸੀ, ਉੱਥੇ ਫੋਨ ਅਸੀਂ ਮੁੜ ਕੇ ਨੰਬਰ ਦਿੱਤਾ ਸੀ।
ਥਾਣੇ ਕਾਹਤੋਂ ਫੜਿਆ ਰਿਹਾ?
ਇਦਾਂ ਕਰਦਾ ਜਿੱਦਾਂ ਮੰਨ ਕੇ ਚੱਲੋ ਵਲਟੋਹੇ ਆ ਨਾ।
ਹਾਂਜੀ।
ਇਹਨੇ ਵਲਟੋਹੇ ਹੱਥ ਦੇਣਾ, ਇਹਨੇ ਅਮਰਕੋਟ ਆ ਜਾਣਾ।
ਹਾਂਜੀ।
ਇਹਨੂੰ ਜਿੱਦਾਂ ਅਮਰਕੋਟ ਨਹੀਂ ਲੱਗਦਾ ਵੀ ਕੋਈ ਇਹੋ ਜਿਹਾ ਜੁਗਾੜ ਨਹੀਂਗਾ, ਫੇਰ ਇਹਨੇ ਹੱਥ ਦੇਣਾ, ਭਾਵੇਂ ਰਾਜੋਕੇ ਚੱਲ ਜੇ, ਇਸ ਤਰ੍ਹਾਂ ਇਹਨੇ ਤੁਰੇ ਫਿਰਨਾ ਜਿੱਦਾਂ।
ਜੁਗਾੜ ਮਤਲਬ, ਜੁਗਾੜ ਮਤਲਬ। ਤੇ ਨਹੀਂ, ਇਹਦੇ ਫਾਦਰ ਸਾਹਿਬ ਨੂੰ ਕੀ ਗੱਲ ਹੋਈ?
ਉਹ ਤਾਂ ਮਹਾਰਾਜ ਜਾਣਦਾ ਜੀ, ਇੱਥੇ ਇਹਨਾਂ ਦੇ ਨਾਲ ਹੀ ਰਾਤ ਖੇਡਦਾ ਸੀ ਜੀ।
ਕੋਈ ਇਹੋ ਜਿਹਾ ਤੈਨੂੰ ਟਿਕ ਗਿਆ ਨਾ, ਮਿਲ ਗਿਆ ਕਿ ਚੜ੍ਹਾ ਕੇ ਲੈ ਗਿਆ ਤੈਨੂੰ ਬੰਬੇ ਕਲਕੱਤੇ ਵਾਲੇ, ਤੇ ਤੇਰਾ ਨਾਂ ਘਰ ਲੱਭਣਾ ਈ। ਠੀਕ ਹੈ ਜੀ। ਹਾਂ, 10 ਤੋਂ ਨਹੀਂ ਤਾਂ ਅਗਲੇ ਭੱਜਣ ਵੀ ਨਹੀਂ ਦਿੰਦੇ ਬਾਅਦ ਚ।
ਉੱਥੇ ਜਿਹੜੇ ਹੋਟਲ ਤੇ ਉਹਨਾਂ ਰਖਾ ਤਾ, ਮੁੜ ਕੇ ਕਿੱਥੋਂ ਨਿਕਲਣਾ?
ਭੱਜਣ ਵੀ ਨਹੀਂ ਦਿੰਦੇ ਉਹ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ ਜੀ? ਹੋਰ ਠੀਕ ਹੈ ਜੀ? ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਬਾਬਾ ਜੀ, ਇਹ ਬੱਚੇ ਨੂੰ ਪਛਾਣਦੇ ਆਪਾਂ?
ਬੱਚਿਆਂ ਨੂੰ ਪਛਾਣਦੇ ਆ, ਪਰ ਬੱਚਾ ਇਹ ਕਿਸੇ ਦੇ ਆਖੇ ਨਹੀਂ ਲੱਗਦਾ, ਬਾਦਸ਼ਾਹ ਕਰੀਏ ਜੀ।
ਗੱਲ ਕੀ ਆ?
ਇਹ ਮੌਜ ਦੇ ਮਾਲਕ ਹੀ ਆ, ਮਾਂ ਪਿਓ ਹੈਗਾ ਨਹੀਂ ਗਾ।
ਅੱਛਾ।
ਤੇ ਦੋਵੇਂ ਭਰਾ ਏ।
ਇਹ?
ਹਾਂਜੀ, ਇੱਕ ਹੋਰ ਹੈ, ਉਹ ਪਿੰਡ ਰਹਿੰਦਾ ਏ।
ਅੱਛਾ ਜੀ।
ਪਿੰਡ ਰਹਿੰਦੇ ਆ ਤੇ ਇਹ ਇਸ ਤਰ੍ਹਾਂ ਹੀ ਪਤਾ
ਇਹ ਕਦੀ ਕਿਤੇ ਤੇ ਕਦੀ ਕਿਤੇ, ਜਿੱਥੋਂ 10-20 ਰੁਪਏ ਮੰਗ ਲਏ ਉੱਥੇ ਚਲੇ ਗਿਆ, ਜਿੱਥੋਂ ਖਾ ਲਿਆ ਉੱਥੇ ਠੀਕ ਆ।
ਅੱਛਾ ਜੀ।
ਹਾਂ, ਇਹਦਾ ਟਿਕਾਣਾ ਕੋਈ ਨਹੀਂ ਗਾ ਵੈਸੇ।
ਅੱਛਾ ਜੀ।
ਹਾਂ, ਮੁੰਡਾ ਤੇ
ਇਹ ਆ ਜਿੱਥੇ ਪਾਣੀ ਪ੍ਰਸ਼ਾਦਾ ਪਾਣੀ ਮਿਲਿਆ।
ਪਿੰਡ ਇਸੇ ਦਾ ਵਾਸ ਆ।
ਅੱਛਾ, ਵਾਰਸ ਇੱਥੋਂ ਦਾ ਹੀ ਆ।
ਹਾਂ, ਵਾਰਸ ਇੱਥੋਂ ਦੇ। ਇਹ ਦੋ
ਵਾਰਸ ਇਸੇ ਪਿੰਡ ਦਾ ਹੀ ਆ।
ਠੀਕ ਹੈ ਜੀ, ਮਾਂ ਪਿਓ ਹੈਗਾ ਨਹੀਂ?
ਨਹੀਂ, ਮਾਂ ਪਿਓ ਨਹੀਂ, ਪਿਓ ਮਰ ਗਿਆ ਇਹਨਾਂ ਦੇ ਹੁੰਦਿਆਂ ਹੀ ਮਰ ਗਿਆ, ਇਹਦੇ ਮਾਂ ਛੱਡ ਕੇ ਚਲੇ ਗਈ ਸੀ।
ਮਤਲਬ ਕਿ ਬੱਚੇ ਨੇ ਫਿਰ ਸਾਨੂੰ ਸੱਚ ਹੀ ਦੱਸਿਆ ਵੀ ਇਦਾਂ ਹੀ ਦੱਸਦਾ ਬੱਚਾ, ਪਰ ਤੁਹਾਨੂੰ ਵੀ ਪਤਾ ਹਨਾ, 10 ਸਾਲ ਦਾ ਬੱਚਾ ਵਾ ਹਨਾ।
ਹਾਂਜੀ।
ਇਹਨੂੰ ਤੇ ਜਿੱਦਾਂ ਕਿਸੇ ਨੇ ਦੱਸਤਾ, ਕਹਿਤਾ, ਇਹਨੇ ਉਦਾਂ ਮੰਨ ਲੈਣੀ ਆ।
ਮੰਨ ਲੈਣੀ ਆ, ਸਹੀ ਗੱਲ ਹੈ ਜੀ।
ਬਾਕੀ ਜਿਹੋ ਜਿਹੀ ਇਹਨੂੰ ਸੰਗਤ ਮਿਲੀ ਹੋਊਗੀ, ਉਸੇ ਹਿਸਾਬ ਦਾ ਹੁੰਦਾ ਜਾਂਦਾ ਹਨਾ।
ਹਾਂਜੀ, ਹਾਂਜੀ।
ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਚੋਰ ਵਾ ਜਾਂ ਇਹ ਕੁਛ ਵਾ। ਵੇਖੋ ਅਜੇ।
ਪੁੱਤ, ਉੱਥੇ ਤਰਨ ਤਾਰਨ ਕੀ ਲੈਣ ਗਿਆ ਹਾਂ ਤੂੰ?
ਉੱਥੋਂ ਪੈਸੇ ਲੈਣ ਗਿਆ।
ਪੈਸੇ ਲੈਣ ਗਿਆ ਕਿ ਜਾਂ ਮੰਗਣ ਗਿਆ ਹਾਂ?
ਨਹੀਂ, ਲੈਣ ਗਿਆ।
ਕਿੱਥੋਂ?
ਉੱਥੇ ਅੰਕਲ ਹੋਣਾਂ ਤੋਂ ਕੰਧ ਕਰਾਈ ਮਿਸਤਰੀਆਂ।
ਮਿਸਤਰੀ ਕਿੱਥੋਂ ਦਾ ਸੀ?
ਵਲਟੋਹੇ ਦਾ।
ਕੀ ਨਾਂ ਉਹਦਾ? ਕੀ ਨਾਂ ਉਹਦਾ?
ਅਰਸ਼।
ਅਰਸ਼। ਅਰਸ਼ ਹੈਗਾ ਕੋਈ ਵਲਟੋਹੇ ਦਾ ਕੋਈ ਮਿਸਤਰੀ? ਅੱਛਾ, ਇਹ ਨਾ ਅਸਲ ਦੇ ਵਿੱਚ ਨਾ ਇਹ ਬੱਚਾ ਤਰਨ ਤਾਰਨ ਨਾ ਗੱਡੀਆਂ ਵਾਲਿਆਂ ਨੂੰ ਹੱਥ ਦਿੰਦਾ ਪਿਆ ਸੀ, ਟਰੱਕਾਂ ਵਾਲਿਆਂ ਨੂੰ। ਠੀਕ ਹੈ ਜੀ, ਟਰੱਕਾਂ ਨੂੰ ਹੱਥ ਦਿੰਦਾ ਪਿਆ ਸੀਗਾ ਤੇ ਇਹ ਇੱਥੋਂ ਦਾ ਜੌੜੇ ਪਿੰਡ ਦਾ ਕੋਈ ਵੀਰ ਸੀਗਾ ਤੇ ਉਹਨੇ ਇਹਨੂੰ ਦੇਖ ਲਿਆ ਤੇ ਇਹਨੂੰ ਉਹਨੇ ਪੁੱਛਿਆ ਵੀ ਪੁੱਤ, ਕਾਹਤੋਂ ਤੂੰ ਹੱਥ ਦਿੰਦਾ ਵਾ? ਇਹ ਕਹਿੰਦਾ ਕਿ ਮੇਰਾ ਏਦਾਂ ਮਾਂ ਪਿਓ ਹੈਗਾ ਨਹੀਂ ਆ ਤੇ ਮੈਂ ਆਪਣੇ ਘਰ ਜਾਣਾ ਵਾ ਤੇ ਮੇਰੇ ਤੋਂ ਪੈਸੇ ਨਹੀਂ ਹੈਗੇ। ਉਹ ਚੱਲ ਆਪਣੇ ਘਰ ਲੈ ਆਇਆ ਇਹਨੂੰ। ਘਰ ਲੈ ਕੇ ਤੇ ਉਹਨੇ ਮੈਨੂੰ ਫੋਨ ਲਾਇਆ, ਆਪਣੀ ਸੰਸਥਾ ਮਰਾਣਾ ਪਿੰਡ ਆਪਣਾ। ਠੀਕ ਹੈ ਜੀ, ਹਾਂਜੀ। ਤੇ ਉਹਨੇ ਮੈਨੂੰ ਫੋਨ ਕੀਤਾ ਕਿ ਵੀਰੇ, ਏਦਾਂ ਕੋਈ ਬੱਚਾ ਵਾ, ਲਵਾਰਸ ਵਾ ਤੇ ਉਦੋਂ ਇਹਨੂੰ ਪਿੰਡ ਨਹੀਂ ਸੀ ਆਪਣਾ ਦੱਸਦਾ ਉਦਾਂ ਹੀ। ਠੀਕ ਹੈ ਜੀ। ਚਲੋ ਮੈਂ ਜਦੋਂ ਆਇਆ ਇਹਨੂੰ ਪੁੱਛਿਆ, ਇਹਨੇ ਆਪਣਾ ਪਿੰਡ ਦੱਸਿਆ ਕਿ ਮਹਿਮੂਦਪੁਰਾ ਮੇਰਾ ਪਿੰਡ ਵਾ ਤੇ ਡੈਡ ਮੇਰੇ ਨਹੀਂ ਹੈਗੇ, ਮੰਮੀ ਛੱਡ ਕੇ ਚਲੇ ਗਈ ਆ, ਭਰਾ ਮੇਰਾ ਛੋਟਾ ਉਹ ਵੀ ਕਹਿੰਦਾ ਮੈਨੂੰ ਨਹੀਂ ਪਤਾ ਕਿੱਥੇ ਆ।
ਤਰ੍ਹਾਂ ਹੀ ਆ ਜੀ, ਉਹ ਇਦਾਂ ਤਰ੍ਹਾਂ।
ਉਹ ਵੀ
ਉਹ ਇੱਥੇ ਪਿੰਡ ਰਹਿੰਦਾ, ਉਹ
ਤੇ ਇੱਥੇ ਹੈਗਾ ਪਰਿਵਾਰ ਚ ਕੋਈ ਹੈਗਾ ਇਹਨਾਂ ਦਾ?
ਪਰਿਵਾਰ ਚੋਂ ਤਾਂ ਅਸੀਂ ਆ, ਪਰ ਆਖੇ ਨਹੀਂ ਲੱਗਦੇ ਬਾਦਸ਼ਾਹ ਜੀ।
ਅੱਛਾ, ਕਿ ਆਪ ਜੀ ਦੇ ਕੀ ਲੱਗਦੇ?
ਇਹ ਸਾਡਾ ਭਤੀਜਾ ਹੀ ਆ।
ਅੱਛਾ, ਤੁਹਾਡਾ ਮਤਲਬ ਤੁਸੀਂ ਇਹਦੇ ਤਾਏ ਲੱਗਦੇ ਜੀ।
ਹਾਂਜੀ। 6 ਮਰਲੇ ਥਾਂ ਵੇਚਤਾ, 4 ਅਸੀਂ ਬਚਾ ਕੇ ਰੱਖਿਆ ਏ।
ਛੱਤ ਹੈ ਜੀ।
ਉਹ ਇਹਦਾ ਮਾਮਾ ਦਾ ਮੈਨੂੰ ਦੇ ਦਿਓ।
ਨਹੀਂ, ਮਾਮੇ ਨੂੰ
ਸਮੈਕ ਸਮੂਕ ਪੀਂਦਾ ਸੀ ਤੇ ਅਸੀਂ ਮੁੜ ਕੇ ਉਹਨੂੰ ਭਜਾਤਾ ਸੀ। ਅਸੀਂ ਕਿਹਾ ਤੈਨੂੰ ਥਾਂ ਦੇਤਾ ਤੇ ਉਹ ਭੱਜ ਕਿੱਥੇ ਰਹਿਣਗੇ।
ਥਾਂ ਤੇ ਬਾਬਾ ਜੀ ਪਤਾ ਕੀ ਆ, ਮੇਰੀ ਗੱਲ ਸੁਣਿਓ, ਅਸੀਂ ਆ ਸੰਸਥਾ ਵੱਲੋਂ, ਸਾਨੂੰ ਥਾਂ ਨਾਲ ਕੋਈ ਮਤਲਬ ਨਹੀਂ। ਥਾਂ ਹੋਊਗਾ ਇਹਦੇ ਨਾਲ, ਜਦੋਂ ਇਹ ਵੱਡਾ ਹੋਊਗਾ ਆਪੇ ਆਪਦਾ ਜੋ ਮਰਜ਼ੀ ਕਰ ਲਊ। ਠੀਕ ਹੈ ਜੀ। ਹਾਂ, ਤੁਸੀਂ ਇਦਾਂ ਕਰੋ, ਅਸੀਂ ਇਹਨੂੰ ਬੱਚੇ ਨੂੰ ਆਪਣੇ ਕੋਲ ਰੱਖਣ ਨੂੰ ਤਿਆਰ ਵਾਂ।
ਠੀਕ ਹੈ।
ਠੀਕ ਹੈ ਜੀ, ਰੱਖਣ ਨੂੰ ਤਿਆਰ ਹਾਂ, ਰਹਿਣਾ ਸਾਡੇ ਨਾਲ ਉੱਥੇ। ਠੀਕ ਹੈ, ਤੇ ਪਰਸੋਂ ਦਾ ਚੌਥ ਦਾ ਮੇਰੇ ਕੋਲ ਹੀ ਆਈ। ਠੀਕ ਹੈ, ਚਲੋ ਅਸੀਂ ਵਾਹਿਗੁਰੂ ਮਿਹਰ ਕਰੇ।
ਨਾ ਇਸ ਤਰ੍ਹਾਂ ਸੰਗਤ ਦੇ ਵਿੱਚ ਇਹ ਆਂਦਾ ਮੈਂ ਰਹਿਣਾ ਹੈ, ਬੜਿਆ ਥਾਵਾਂ ਤੇ ਕਹਿੰਦਾ ਹੈ।
ਅੱਛਾ।
ਪਰ ਜਦੋਂ ਇਹਦਾ ਦਾਅ ਲੱਗਾ ਉਦੋਂ ਪਤਾ ਨਹੀਂ ਲੱਗਣਾ ਤੁਹਾਨੂੰ ਕਿੱਥੇ ਚਲੇ ਗਿਆ।
ਤੇ ਸਾਡੇ ਕੋਲੋਂ ਲੈ ਕੇ ਕੀ ਜਾਊ ਫਿਰ? ਠੀਕ ਹੈ ਜੀ, ਆਹੋ ਨਾ। ਜੇ ਕਿ ਇਹਦੀ ਜ਼ਿੰਦਗੀ ਇਹਦੀ ਆ।
ਗੌਰਸੋਂ ਵਾਲੀ ਮਾੜੀ ਆ, ਸਾਈਂ ਸਿੰਘ ਫੌਜੀ ਆ।
ਹਾਂਜੀ।
ਕਬਾੜ ਦੀ ਦੁਕਾਨ ਬਹੁਤ ਵੱਡੀ ਆ।
ਅੱਛਾ ਜੀ।
ਉਹ ਤੜਕੇ ਇਸ ਤਰ੍ਹਾਂ ਆ ਗਿਆ ਤੇ ਉਹਦੇ ਨਾਲ ਚਲੇ ਗਿਆ। ਚਲੇ ਗਿਆ ਤੇ ਮੁੜ ਕੇ ਉਹ ਮੇਰਾ ਤਾਇਆ ਇਹ, ਮੈਨੂੰ ਉਹਨੇ ਆਵਾਜ਼ ਮਾਰੀ, ਉਹਨਾਂ ਦਾ ਬਾਬਾ ਜੀ ਉਰੇ ਆਓ। ਮੈਂ ਗਿਆ ਤੇ ਮੈਨੂੰ ਆਂਹਦਾ ਤੇਰਾ ਕੀ ਲੱਗਦਾ? ਮੈਂ ਕਿਹਾ ਭਤੀਜਾ ਹੀ ਲੱਗਦਾ। ਤੇ ਇਹਨੂੰ ਇਹ ਮੈਂ ਲਿਜਾਣਾ ਹੈ। ਮੈਂ ਕਿਹਾ ਲੈ ਜਾ, ਪਰ ਇਤਬਾਰ ਨਹੀਂ ਮੇਰਾ ਹਿਸਾਬ ਨਾਲ ਕੋਈ ਨਹੀਂ ਇਹਦਾ।
ਹਾਂਜੀ।
ਇਹ ਸਹੀ ਗੱਲ ਹੈ ਜੇ ਤੁਹਾਡੇ
ਇਹ ਅੰਮ੍ਰਿਤਸਰ ਵੀ ਥਾਣੇ ਫੜਿਆ ਰਿਹਾ ਜੀ।
ਇਹ ਬੱਚਾ?
ਹਾਂਜੀ।
ਥਾਣੇ?
ਹਾਂਜੀ, ਇਹ ਅੰਮ੍ਰਿਤਸਰ ਵੀ ਚਲੇ ਗਿਆ ਸੀ, ਉੱਥੇ ਫੋਨ ਅਸੀਂ ਮੁੜ ਕੇ ਨੰਬਰ ਦਿੱਤਾ ਸੀ।
ਥਾਣੇ ਕਾਹਤੋਂ ਫੜਿਆ ਰਿਹਾ?
ਇਹ ਇਹਨੂੰ ਪਤਾ ਹੀ ਆ ਕਿਸ ਤਰ੍ਹਾਂ ਫੜਿਆ।
ਏਦਾਂ ਹੀ ਫਿਰਦਾ ਤੁਰਦਾ ਹੀ ਹੱਥ
ਕੋਈ ਚੋਰੀ ਚਾਰੀ ਤਾਂ ਨਹੀਂ ਕੀਤੀ, ਕੋਈ ਗਲਤ ਤਾਂ ਨਹੀਂ ਕੀਤਾ?
ਇਦਾਂ ਕਰਦਾ ਜਿੱਦਾਂ ਮੰਨ ਕੇ ਚੱਲੋ ਬਲਟੋਏ ਆ ਨਾ।
ਹਾਂਜੀ।
ਇਹਨੇ ਬਲਟੋਏ ਹੱਥ ਦੇਣਾ, ਇਹਨੇ ਅਮਰਕੋਟ ਆ ਜਾਣਾ।
ਹਾਂਜੀ।
ਇਹਨੂੰ ਜਿੱਦਾਂ ਅਮਰਕੋਟ ਨਹੀਂ ਲੱਗਦਾ ਵੀ ਕੋਈ ਇਹੋ ਜਿਹਾ ਜੁਗਾੜ ਨਹੀਂਗਾ, ਫਿਰ ਇਹਨੇ ਹੱਥ ਦੇਣਾ ਭਾਵੇਂ ਰਾਜੋਕੇ ਚੱਲ ਜੇ, ਇਸ ਤਰ੍ਹਾਂ ਇਹਨੇ ਤੁਰੇ ਫਿਰਨਾ ਜਿੱਦਾਂ।
ਜੁਗਾੜ ਮਤਲਬ ਵੀ ਪੈਸੇ ਮੰਗਦਾ ਲੋਕਾਂ ਤੋਂ।
ਨਹੀਂ, ਪੈਸਾ ਚਾਹੀਦਾ।
ਹਾਂਜੀ ਹਾਂਜੀ।
10-10 ਰੁਪਏ।
ਆਦਤ ਪੈ ਗਈ ਆ ਜੀ ਮੰਗਣ ਦੀ ਗੱਲ ਕਰੀ, ਪਿਓ ਵੀ ਇਹੋ ਕੰਮ ਕਰਦਾ ਸੀ ਤੇ ਗਾਂਹ ਹੋਈ ਇਹਨੂੰ ਆਦਤ ਪੈ ਗਈ ਆ। ਉਹ ਦੂਜਾ ਮੁੰਡਾ ਸਾਡੇ ਰਿਸ਼ਤੇਦਾਰ ਹੀ ਆ, ਉਹ ਉੱਧਰ ਰਹਿੰਦਾ ਹੈ। ਅੱਗੇ ਪਹਿਲਾਂ ਇੱਥੇ ਸਾਹਮਣੇ ਘਰ ਸੀ, ਉੱਥੇ ਉਹਨਾਂ ਚੰਗੀ ਸਾਂਭ ਕੀਤੀ, ਉਹ ਆਜਾ ਕੀ। ਹਾਂਜੀ। ਭੋਲੀ ਨੇ ਬਹੁਤ ਸਾਂਭ ਕੀਤੀ।
ਇਹਨੇ ਮੈਨੂੰ ਇੱਕ ਤੇ ਨਾ ਵੀਰ ਜੀ ਮੈਨੂੰ ਫੋਨ ਆਇਆ ਸੀਗਾ, ਚਲੋ ਤੁਸੀਂ ਪਰਿਵਾਰਾਂ ਵਾਲੇ, ਉਹ ਕਹਿੰਦੇ ਸੀ ਵੀ ਇਹਦਾ ਅਸਲ 'ਚ ਪਿੰਡ ਇੱਥੋਂ ਦਾ ਨਹੀਂ ਸੀ, ਮਤਲਬ ਕਿ ਪਿੰਡ ਸੀ ਇਹਦਾ ਅਲਗੋਂ। ਕੋਈ ਨਹੀਂ, ਅਲਗੋਂ ਨਹੀਂ, ਅਲਗੋਂ ਨਹੀਂ, ਅਲਗੋਂ ਨਹੀਂ ਆ, ਕੋਈ ਹੋਰ ਕੋਈ ਪਿੰਡ ਸੀਗਾ ਵੀ ਉਹਦੇ ਡੈਡ ਦੀ ਇਹਦੀ ਡੈਥ ਹੋ ਗਈ ਤੇ ਮੰਮੀ ਇਹਦੀ ਇੱਥੇ ਨੂੰ ਲੈ ਆਈ। ਇਹ ਪਿੱਛੋਂ ਪਰਿਵਾਰ ਚੋਂ ਕਿ ਜਾਂ ਇਹ ਤੁਹਾਡੇ ਪਰਿਵਾਰ ਚੋਂ ਹੀ ਆ?
ਜਿਹੜਾ ਉਹ ਨਾ ਮੁੰਡਾ, ਇਹਦਾ ਜਿਹੜਾ ਡੈਡੀ ਸੀ, ਉਹ ਸਾਡਾ ਤਾਏ ਦਾ ਪੁੱਤ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਆ ਸਾਡੇ ਡੈਡੀ ਉਹਨਾਂ ਦਾ ਵੱਡਾ ਸੀ ਉਹ।
ਅੱਛਾ।
ਹਾਂਜੀ, ਉਹਦਾ ਡੈਡੀ ਜਿਹੜਾ ਇਹਦਾ ਨਾ, ਉਹਦਾ ਪੁੱਤ ਸੀ। ਉਹਦਾ ਨਾਂ ਹੈਗਾ ਸੀ ਪ੍ਰੀਤਮ ਸਿੰਘ।
ਅੱਛਾ, ਤੁਹਾਡੇ ਤਾਏ, ਤੇਰੇ ਸਗੇ ਚਾਚੇ ਨਹੀਂ ਹੈਗੇ, ਸਗੇ ਚਾਚੇ?
ਸਗੇ ਚਾਚੇ ਦੇ ਅਸੀਂ ਆ, ਗਿਣ ਲਓ ਤੇ।
ਨਹੀਂ, ਤੁਸੀਂ ਕਹਿੰਦੇ ਨਾ ਵੀ ਤਾਏ ਦੇ ਪੁੱਤ ਆ। ਨਹੀਂ, ਪਤਾ ਗੱਲ ਕੀ ਆ, ਅੱਜ ਅਸੀਂ ਆਏ ਆ, ਚਲੋ ਕੱਲ ਨੂੰ ਟਾਈਮ ਰੱਖ ਲਿਓ।
ਤਾਏ ਦਾ ਪੁੱਤ ਸਾਡਾ ਉਹ ਸੀ ਨਾ ਜਿਹੜਾ ਇਹਦਾ ਡੈਡੀ ਸੀ।
ਹਾਂ।
ਆਹ।
ਨਹੀਂ, ਉਹ ਤੇ ਤੁਹਾਡੇ ਤਾਏ ਦਾ ਪੁੱਤ, ਇਹਦਾ ਡੈਡੀ, ਮਤਲਬ ਕਿ ਤੁਸੀਂ ਇਹਦੇ ਤਾਏ ਲੱਗਦੇ ਜੇ ਹਨਾ ਤੁਸੀਂ ਇਹਦੇ, ਪਰ ਇਹਦੇ ਡੈਡੀ ਦਾ ਸਕੇ ਭਰਾ ਨੂੰ ਪੁੱਛਣ ਡਿਆ ਵਾਂ।
ਉਹਦਾ ਨਹੀਂ ਕੋਈ ਹੈਗਾ।
ਅੱਛਾ, ਉਹਦਾ ਕੋਈ ਭਰਾ ਨਹੀਂ ਹੈਗਾ।
ਕੱਲਾ ਕੱਲਾ ਹੀ।
ਉਹ ਇਕੱਲਾ ਇਕੱਲਾ ਸਿੰਘ ਦੋ ਭੈਣਾਂ ਸੀ।
ਠੀਕ ਆ। ਇਹਦੀ ਭੂਆ ਕੋਈ?
ਹਾਂਜੀ, ਹੈਗੀਆਂ ਜੀ।
ਦੋ ਭੈਣਾਂ।
ਭੂਆ ਇੱਕ।
ਭੂਆ ਦੋ ਆ।
ਇਹਨੇ ਦੱਸੀ ਆ ਚੂਸਲੇ ਵੜ ਮੇਰੀ ਭੂਆ।
ਹੈਗੀ ਆ।
ਕਹਿੰਦਾ ਮੈਨੂੰ ਘਰ ਦਾ ਨਹੀਂ ਪਤਾ, ਕਿਉਂਕਿ ਪਤਾ ਚੱਕਰ ਕੀ ਆ, ਤੁਸੀਂ ਵੀ ਸਿਆਣੇ ਜੇ ਹਨਾ, ਕੱਲ ਨੂੰ ਇਹਦੀ ਸਕੀ ਭੂਆ ਆ ਜੇ ਜਾਂ ਕੋਈ ਇਹਦਾ ਮਾਮਾ ਸਕਾ ਆ ਜੇ ਵੀ ਬਈ ਤੁਸੀਂ ਕਿੱਥੋਂ ਪੁੱਛ ਕੇ ਲੈ ਕੇ ਗਏ ਜੇ, ਕੀ ਕਰਕੇ ਗਏ ਜੇ, ਸੌ ਗੱਲ ਹੁੰਦੀ ਹਨਾ। ਹਾਂ, ਇੱਕ ਵਾਰੀ ਉਹਨਾਂ ਨਾਲ ਜੇ ਤੁਸੀਂ ਆਪਾਂ ਟਾਈਮ ਰੱਖ ਲੈਂਦੇ ਆ, ਕੋਈ ਗੱਲ ਨਹੀਂ ਆ। ਜੇਕਰ ਹਨਾ ਜੇ ਤੁਸੀਂ ਉੱਥੇ ਆਉਣਾ ਉੱਥੇ ਆ ਜਾਓ, ਜੇ ਤੁਸੀਂ ਕਹਿੰਦੇ ਮੈਂ ਇੱਥੇ ਆ ਜਾਊਂਗਾ। ਠੀਕ ਹੈ ਜੀ, ਕਿਉਂਕਿ ਇਹਨੂੰ ਮੈਂ ਹਾਂਜੀ।
ਮਾੜੀ ਆ, ਕਰਨੌਲੀਆਂ 'ਚ ਵੱਡੀ। ਆਹ ਛੋਟੀ ਚੂੜ।
ਇਕੱਠੀਆਂ ਕਰ ਲੈ, ਦੋਵਾਂ ਭੂਆ ਨੂੰ ਇਕੱਠੀਆਂ ਕਰ ਲਿਓ, ਮਾਮੇ ਨੂੰ ਇਕੱਠੇ ਕਰ ਲਓ।
ਤੁਹਾਨੂੰ ਕਰਾ ਦੇਣਾ।
ਹਾਂ, ਇਹ ਤਾਂ ਕਹਿੰਦਾ ਮੈਨੂੰ ਪਤਾ ਹੀ ਨਹੀਂ ਕਿੱਥੇ, ਇੱਕੋ ਭੂਆ ਨੇ ਦੱਸਿਆ, ਭੂਆ ਦੇ ਘਰ ਦਾ ਨਹੀਂ ਕਹਿੰਦਾ ਮੈਨੂੰ ਪਤਾ।
ਇਹਦੇ ਨਾਲ ਦੂਜਾ ਜਿਹੜਾ ਉਹ ਜਾਣਦਾ ਤੇ ਇਹ ਕੋਈ ਜਾਣਦਾ।
ਕਿਉਂਕਿ ਅਸੀਂ ਇਹਨੂੰ ਲੈ ਜਾਈਏ, ਮੈਂ ਇਹਨੂੰ ਜੇਕਰ ਮੇਰੇ ਵੱਸ ਪਿਆ ਫਿਰ ਤਾਂ ਚਲੋ ਜਿੰਨੀ ਜੋਗੀ ਸਾਡੀ ਹੈਸੀਅਤ ਹੈਗੀ ਉਸ ਹਿਸਾਬ ਨਾਲ ਇਹਦੀ ਜ਼ਿੰਦਗੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ। ਇਹ ਬਾਅਦ ਦੀਆਂ ਗੱਲਾਂ ਵੈਸੇ, ਠੀਕ ਹੈ ਜੀ, ਕਿਉਂਕਿ ਜਿਵੇਂ ਤੁਸੀਂ ਕਹਿੰਦੇ ਜੇ ਭੱਜ ਗਿਆ ਤਾਂ ਹਨਾ ਫਿਰ ਤੇ ਇਹਦਾ ਰੱਬ ਰਾਖਾ, ਪਰ ਜੇਕਰ ਇਹ ਸਾਡੇ ਕੋਲ ਰਹਿੰਦਾ ਫਿਰ ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ ਇਹਨੂੰ ਪੜ੍ਹਾਵਾਂਗੇ। ਠੀਕ ਹੈ। ਹਾਂਜੀ, ਆਸ਼ਰਮ ਆਪਣਾ ਤੇ ਹਾਂ।
ਪੜਾਉਂਦੇ ਸੰਗਤ, ਪਰ ਇਹ ਹੁਣ ਨਾ ਤੁਹਾਨੂੰ ਕਹਿ ਨਹੀਂ ਕੁਛ ਸਕਦਾ।
ਗਾੜੀ ਹੁਣ ਇਹ ਸਮਝਣ
ਇਹ ਤੇ ਗਾੜੀ ਆਪਣੀ ਸੋਚ ਹੈ ਨਾ।
ਹਾਂ, ਪਰ ਚਲੋ ਅਸੀਂ ਆਪਣਾ ਇੱਕ ਵਾਰੀ ਆਪਣਾ ਮਰਾਣਾ ਪਿੰਡ ਹੈ ਜੀ, ਮਰਹਾਣਾ ਪਿੰਡ ਆਪਣਾ।
ਕਿਹੜਾ ਨਗਰ ਜੀ? ਆ ਜਿਹੜਾ ਇੱਥੇ ਮਰਣਾ ਲਾਗੇ।
ਹਾਂਜੀ। ਆ ਮਰਣਾ ਲੱਗੇ, ਹਾਂ ਹਾਂ, ਮਰਣਾ ਵਾਲਾ ਹੀ ਆ। ਹਾਂ, ਤੁਹਾਡੇ ਇੱਥੇ ਵਿਆਹ ਕਰਕੇ ਗਿਆ, ਇੱਥੇ ਕਲੰਜਰ ਪਿੰਡ ਹੈ ਤੁਹਾਡੇ ਨਾਲ ਹੀ 2 ਕਿਲੋਮੀਟਰ ਤੇ ਸ਼ਾਇਦ, ਇੱਥੇ ਵਿਆਹ ਕਰਕੇ ਗਿਆ, ਆਪਣੀ ਸੰਸਥਾ ਵਾ।
ਠੀਕ ਹੈ ਜੀ।
ਹਾਂ।
ਆਪਣੇ ਵੀ ਉਹ ਪੁੱਤਰ ਦਾ ਵਿਆਹ ਇਹਨੇ ਕੀਤਾ ਤੇ ਬਿਆਲੀ।
ਹਾਂ, ਡਿਆਲ ਪਿੰਡ, ਹਾਂਜੀ।
ਪਿੱਛੇ ਹੋ ਗਏ 2-3 ਸਾਲ ਇਹਨੇ ਕੀਤਾ।
ਵਾਹਿਗੁਰੂ।
ਸਾਨੂੰ ਆਦਾ ਫੋਨ ਨੰਬਰ ਦੇ ਦਿਓ, ਜੇ ਤੁਹਾਡੇ ਨਾਲ ਰਹਿ ਕੇ ਖੋਜਾ ਤੇ ਉਹਨੂੰ ਲੈ ਜਾਓ।
ਕਿੱਦਾਂ ਰਹਿਣਾ ਮੇਰੇ ਨਾਲ ਕਿ ਜਾਂ ਇੱਥੇ ਰਹਿਣਾ ਵਾ, ਕੀ ਕਰਨਾ?
ਇਹ ਉਸ ਤਰ੍ਹਾਂ ਵਾਰਾ ਇੱਥੋਂ ਹੋਣੇ ਇਹਨੂੰ, ਸਾਨੂੰ ਪਤਾ ਨਹੀਂ ਕਿਹਨੂੰ ਕਿਹਨੂੰ ਹੋ ਜਾਣਾ ਸੀ, ਇਸੇ ਕਰਕੇ ਅਸੀਂ ਵੀ ਬੇਫਿਕਰੇ ਹੋਇਆ ਵੀ ਨਹੀਂ ਤੇ ਹੁਣ ਸਾਡੇ ਕੇ ਵਾਸ ਆ।
ਕਿੱਦਾਂ?
ਘਲਾਉਂਦੇ ਇੱਥੇ ਘਲਾਉਂਦੇ ਰਹੇ ਤੇ ਨਹੀਂ ਜਾਂਦੇ ਰਹੇ, ਨਾ ਜਿੱਧਰ ਨੂੰ ਝੋਲਾ ਸੁੱਟ ਕੇ ਕੀ ਭੱਜ ਜਾਂਦੇ ਰਹੇ।
ਚਲੋ ਅਸੀਂ ਇੱਕ ਵਾਰੀ ਕੋਸ਼ਿਸ਼ ਕਰਕੇ ਵੇਖ ਲੈਂਦੇ ਹਾਂ ਹਨਾ, ਕੋਸ਼ਿਸ਼ ਕਰਕੇ ਵੇਖ ਲੈਂਦੇ ਹਾਂ, ਮਨ ਨੂੰ ਸੰਤੁਸ਼ਟੀ ਹੋ ਗਈ। ਹਾਂਜੀ।
ਨੰਬਰ ਭਰ ਦਿਓ।
ਨੰਬਰ।
ਗੁਰਚੇਤ ਸਿੰਘ ਦਾ ਡਰਾਈਵਰ ਸੀ, ਉਹ ਕਦੇ ਉਹ ਚੌਂਕੀ 'ਚ ਗਿਆ ਸੀ ਅੰਮ੍ਰਿਤਸਰ।
ਅੱਛਾ, ਇਹਨਾਂ ਦਾ ਫਾਦਰ ਸਾਹਿਬ?
ਹਾਂਜੀ।
ਅੱਛਾ।
ਨਹੀਂ, ਉਹ ਇੱਧਰ ਮੰਤਰੀ ਸਾਹਿਬ ਨਾਲ ਸਾਡਾ ਭਰਾ ਹੀ ਲੱਗਦਾ, ਉਹ ਗਿਆ ਸੀ।
ਅੱਛਾ ਜੀ।
ਡਰਾਈਵਰ ਸੀ ਮੰਤਰੀ ਸਾਹਿਬ ਦਾ, ਉਹ ਝਾਂਦਿਆ ਉਹਦੇ ਨਾਲ, ਉਹਦੇ ਫੋਨ ਤੇ ਆਇਆ ਵੀ ਤੁਹਾਡੇ ਪਿੰਡ ਦਾ ਮੁੰਡਾ ਨਾਂ ਲੈਂਦਾ। ਉਹਨੇ ਜਦ ਮੈਨੂੰ ਉਹਨੇ ਫੋਟੋ ਵਿਖਾਈ ਨਾ, ਫਿਰ ਮੈਂ ਕਿਹਾ ਮੁੰਡਾ ਤਾਂ ਹੁਣ ਆਪਣਾ ਹੀ ਮੈਂ।
ਕਿਦਨ ਹੋਣ ਦੀ ਗੱਲ ਹੁਣ?
ਨਹੀਂ, ਇਸ ਗੱਲ ਨੂੰ ਹੋ ਗਿਆ ਸਾਲ 2 ਸਾਲ।
ਅੱਛਾ ਅੱਛਾ ਜੀ।
ਹਾਂਜੀ।
ਤੇ ਨਹੀਂ ਇਹਦੇ ਫਾਦਰ ਸਾਹਿਬ ਨੂੰ ਕੀ ਗੱਲ ਹੋਈ?
ਉਹ ਤਾਂ ਮਹਾਰਾਜ ਜਾਣਦਾ ਜੀ, ਇੱਥੇ ਇਹਨਾਂ ਨਾਲ ਹੀ ਰਾਤ ਖੇਡਦਾ ਸੀ ਤੇ ਇੱਥੋਂ ਮੁੜ ਕੇ ਸ਼ਰਾਬ ਸ਼ਰੂਬ ਚ ਇਹਨੂੰ ਉਹ ਤੇ ਜਾ ਕੇ ਉਹਦੀ ਮੌਤ ਹੋ ਗਈ ਸਟੇਡੀਅਮ 'ਚ। ਪਤਾ ਨਹੀਂ ਹੁਣ ਕਿਹਨੇ ਕਹੇ ਮਾਰਿਆ ਤੇ ਜਾਂ ਆਪਣੇ ਆਪ ਮਰ ਗਿਆ।
ਸਟੇਡੀਅਮ 'ਚ ਜਾ ਕੇ ਮੌਤ ਇਹ ਗੱਲ ਦਾ ਨਹੀਂ ਪਤਾ ਨਹੀਂ
ਤੇ ਮਦਰ ਮੰਮੀ ਕਹਿੰਦਾ ਮੇਰੀ ਵੀ ਚਲੇ ਗਈ, ਛੱਡ ਕੇ ਚਲੇ ਗਈ।
ਉਹ ਪਹਿਲਾਂ ਛੱਡ ਕੇ ਚਲੇ ਗਏ।
ਅੱਛਾ, ਪਹਿਲਾਂ ਹੀ।
ਪਹਿਲਾਂ ਹੀ ਛੱਡ ਕੇ ਚਲੇ ਗਈ
ਉਹਦੇ ਮਰਨ ਤੋਂ ਪਹਿਲਾਂ ਹੀ।
ਉਹਦੇ ਕੋਲ ਵੀ ਇੱਕ ਦੋ ਜਵਾਕ ਹੈਗੇ ਜਿਹੜੇ ਮਗਰੋਂ ਹੋਏ ਆ।
ਅੱਛਾ ਅੱਛਾ ਜੀ।
ਹਾਂਜੀ।
ਉਹ ਇਹਨਾਂ ਨੂੰ ਛੱਡ ਕੇ ਚਲੀ ਗਈ।
ਪਤਾ ਨਹੀਂ ਬਾਅਦ ਚ ਮੁੰਡਾ ਹੈਗਾ।
ਇੱਕ ਮੁੰਡਾ ਇੱਥੇ ਰਹਿੰਦਾ, ਉਹ ਪਿੰਡ ਹੀ ਹਟ ਗਿਆ ਸਗੋਂ।
ਪੁੱਤ ਜੇ ਮੇਰੀ ਗੱਲ ਸੁਣ ਲੈ ਇੱਕ, ਜੇ ਤੇ ਸਾਡੇ ਨਾਲ ਰਹਿਣਾ ਵਾ ਤੇ ਵਧੀਆ ਵਾ, ਜੇ ਸਾਡੇ ਤੋਂ ਵੀ ਭੱਜ ਜਾਣਾ ਸਾਨੂੰ ਪਹਿਲਾਂ ਦੱਸ ਦੇ, ਇਹਨਾਂ ਵੀ ਕੱਲ ਨੂੰ ਇਹ ਮੈਨੂੰ ਪੁੱਛਣ ਵੀ ਬੱਚਾ ਕਿੱਥੇ ਆ।
ਹਾਂਜੀ।
ਸਿੱਧੀ ਗੱਲ ਆ।
ਹੈਂ? ਜੇ ਮੇਰੇ ਨਾਲ ਰਹਿਣਾ ਤੇ ਤਾਂ ਦੱਸ, ਜੇ ਉਥੋਂ ਆਸ਼ਰਮ ਚੋਂ ਭੱਜ ਕੇ ਜਾਣਾ ਵਾ, ਜੇ ਆਸ਼ਰਮ ਚੋਂ ਭੱਜ ਕੇ ਜਾਣਾ ਵਾ, ਪਹਿਲਾਂ ਤਾਂ ਹੀ ਦੱਸ ਦੇ ਨਾ, ਕੱਲ ਨੂੰ ਮੈਨੂੰ ਵੀ ਇਹ ਪੁੱਛਣ ਵੀ ਪੁੱਤ ਸਾਡਾ ਬੱਚਾ ਕਿੱਥੇ, ਅਸੀਂ ਤੈਨੂੰ ਬੱਚਾ ਤੈਨੂੰ ਸੌਂਪਿਆ ਸੀਗਾ।
ਹਾਂ।
ਠੀਕ ਹੈ ਜੀ, ਤੂੰ ਦੱਸ ਹੁਣ।
ਆਪਦਾ ਮਨ ਬਣਾ ਲਾ।
ਇਹਦਾ ਨਾ ਇਸ ਤਰ੍ਹਾਂ ਸਾਲ ਕੁ ਹੋ ਗਿਆ ਇਹ ਗੱਲ ਨੂੰ, ਤੇ ਦੋ ਜ਼ਿਮੀਂਦਾਰਾਂ ਦੇ ਮੁੰਡੇ, ਸਵਰਾਜ ਟਰੈਕਟਰ ਨਵਾਂ, ਤੇ ਉਹ ਰਾਜੂ ਅਖਬਾਰਾਂ ਵਾਲੇ ਲਾਗੇ ਨਾ ਇਹਨੂੰ ਖਿੱਚ ਖਿੱਚ ਉੱਤੇ ਬਹਾਉਣ, ਤੇ ਕੱਟੇ ਵਰਗਾ ਬਣਿਆ ਤੇ ਪੱਠੇ ਪੁੱਠੇ ਪਾਉਣੇ ਆ।
ਆਹੋ।
ਇਹ ਹੁਣ ਵਿਹਲੀਏ ਖਾਣ ਕੇ ਜਾਣੇ, ਪੱਠਿਆਂ ਵਾਲੇ ਕਿੱਥੋਂ ਜਾਣਾ ਇਹ?
ਆਹੋ।
ਭਾਜੀ, ਜਿਹੜਾ ਜਿੱਥੋਂ ਮੈਂ ਜੋੜੇ ਪਿੰਡ ਤੋਂ ਇਹਨੂੰ ਲੈ ਕੇ ਆਇਆ ਨਾ, ਮੈਂ ਪਰਸੋਂ ਲੈ ਕੇ ਆਇਆ ਇਹਨੂੰ ਇਸ ਕੋਲੇ।
ਅੱਛਾ ਜੀ।
ਉਹਨਾਂ ਦਾ ਗਵਾਂਢੀ ਜ਼ਿਮੀਂਦਾਰ ਸੀ ਕੋਈ, ਉਹ ਕਹਿੰਦਾ ਕਿ ਮੁੰਡਾ ਮੈਨੂੰ ਦੇ ਦਿਓ, ਮੈਂ ਕੰਮ ਕੁਮ ਕਰਾਉਂਗਾ। ਤੇ ਜੇ ਕਿਸੇ ਦੇ ਟੇਕੇ ਚੜ ਗਿਆ ਨਾ, ਇਹ ਹਜੇ ਕਰਦਾ ਵਾ, ਹਜੇ ਬੱਚਾ ਵਾ, ਇਹ ਹਵਾ 'ਚ ਗੱਲਾਂ ਕਰਦਾ। ਜੇਕਰ ਕੋਈ ਟਰੱਕ ਵਾਲਾ ਨੂੰ ਜਿਵੇਂ ਤੂੰ ਹੱਥ ਦਿੰਦਾ ਨਾ, ਟਰੱਕ ਵਾਲਾ ਚੜਾ ਕੇ ਲੈ ਗਿਆ ਨਾ, ਟਰੱਕ ਵਾਲੇ ਮਾੜੇ ਨਹੀਂ ਹੁੰਦੇ, ਪਰ ਕੋਈ ਨਾ ਕੁਝ ਲੋਕ ਇਹੋ ਜਿਹੇ ਵਿੱਚ ਹੁੰਦੇ ਆ, ਉਹ ਸਾਰੀਆਂ ਕੈਟਾਗਰੀਆਂ ਨੇ। ਕੋਈ ਇਹੋ ਜਿਹਾ ਤੈਨੂੰ ਟੇਕ ਗਿਆ ਨਾ, ਮਿਲ ਗਿਆ ਕਿ ਚੜਾ ਕੇ ਲੈ ਗਿਆ ਤੈਨੂੰ ਬੰਬੇ ਕਲਕੱਤੇ ਵਾਲੇ, ਤੇ ਤੇਰਾ ਨਾਂ ਘਰ ਲੱਭਣਾ ਹੀ। ਠੀਕ ਹੈ ਜੀ। ਹਾਂ ਹਾਂ, ਦੱਸ ਤੋਂ ਨਹੀਂ ਤਾਂ ਅਗਲੇ ਭੱਜਣ ਵੀ ਨਹੀਂ ਦਿੰਦੇ ਬਾਅਦ ਚ।
ਧੋਖੇ ਲੱਭਣੀ ਜੀ।
ਉੱਥੇ ਜਿਹੜੇ ਹੋਟਲ ਤੇ ਉਹਨਾਂ ਰਖਾ ਤਾਂ ਮੁੜ ਕੇ ਕਿੱਥੋਂ ਨਿਕਲਣਾ?
ਭੱਜਣ ਵੀ ਨਹੀਂ ਦਿੰਦੇ, ਉਹ ਗਾਂਹ ਪੈਸੇ ਲੈ ਲੈਂਦੇ ਆ, ਵੇਚ ਦਿੰਦੇ ਆ।
ਦੇ ਦਿੰਦੇ ਆ।
ਵਾਧੂ ਇਦਾਂ ਦੇ ਕੇਸ ਹੁੰਦੇ ਆ।
ਵੇਚਣ ਵਾਲੇ ਵੀ ਹੈਗੇ ਆ।
ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਆ ਮਨਪ੍ਰੀਤ, ਇਹਨੇ ਕਹਿੰਦਾ ਨਾਂ ਲਿਖਿਆ ਸੀ। ਮਨਪ੍ਰੀਤ ਕਿਹਦਾ ਨਾਮ ਆ?
ਮੇਰਾ ਛੋਟਾ।
ਹੈਂ?
ਛੋਟਾ।
ਕਿਹਦਾ?
ਛੋਟਾ।
ਉੱਚੀ ਦੱਸ।
ਤੇਰਾ ਨਾਂ ਛੋਟਾ ਨਾਮ ਆ? ਅੱਛਾ।
ਨਹੀਂ, ਤੇਰਾ ਕਿ ਛੋਟੇ ਭਰਾ ਦਾ?
ਜਸ਼ਨ ਵੀ ਛੋਟਾ। ਹਾਂ, ਇਹ ਮੈਂ ਡੈਡੀ ਦਾ।
ਡੈਡੀ ਦਾ ਨਾਮ ਆ। ਕਹਿੰਦਾ ਡੈਡੀ ਦਾ ਨਾਮ ਛੋਟਾ ਨਾਮ ਮਨਪ੍ਰੀਤ ਤੇ ਪੂਰਾ ਨਾਮ ਲਵਲੀ ਰੱਖਣੀ।
ਹਾਂਜੀ।
ਨਾ ਛੋਟਾ ਨਾਮ ਮਨਪ੍ਰੀਤ ਤੇ ਪੂਰਾ ਲਵਲੀ ਹੈ, ਕਿ ਹਿਸਾਬ ਉਲਟਾ ਨਹੀਂ ਹੈ? ਮੈਂ ਪੂਰਾ ਅੱਛਾ, ਉਹੀ ਤੇ।
ਛੋਟਾ ਲਵਲੀ, ਪੂਰਾ ਮਨਪ੍ਰੀਤ।
ਪੂਰਾ ਮਨਪ੍ਰੀਤ।
ਤੇ ਤੁਸੀਂ ਇਦਾਂ ਕਰਿਓ ਅੰਕਲ ਜੀ, ਇਹਨਾਂ ਦੇ ਪਰਿਵਾਰ ਨਾਲ, ਭੂਆ ਨਾਲ ਗੱਲ ਕਰ ਲਿਓ ਇੱਕ ਵਾਰੀ, ਜਾਂ ਸਾਨੂੰ ਨੰਬਰ ਦੇ ਦਿਓ। ਠੀਕ ਹੈ ਜੀ, ਆਪਾਂ ਕਿਸੇ ਦਿਨ ਦਾ ਟਾਈਮ ਰੱਖ ਲੈਂਦੇ ਹਾਂ ਜੇਕਰ ਭੂਆ ਹੁਣੀ, ਕਿਉਂਕਿ ਇਜਾਜ਼ਤ ਤੇ ਚਾਹੀਦੀ ਹੈ ਨਾ, ਕੱਲ ਨੂੰ ਆਖੂਗੀ ਵੀ ਹਾਂ ਵੀ
ਆ ਤੁਹਾਡਾ ਨੰਬਰ ਆ ਗਿਆ ਸਾਹਿਬ।
ਹਾਂਜੀ।
ਲੱਗੀ ਸਮਝ? ਜੇ ਉਹਨਾਂ ਦਾ ਆਖਣਗੇ ਭੂਆ ਭਾਵਾ, ਤੇ ਫੇਰ ਆਪਾਂ
ਠੀਕ ਹੈ ਜੀ। ਹਾਂਜੀ।
ਤੁਹਾਡਾ ਨੰਬਰ ਆ ਗਿਆ ਭਾਜੀ, ਕੋਈ ਗੱਲ ਨਹੀਂ।
ਸੰਪਰਕ ਕਰ ਲਾਂਗੇ। ਠੀਕ ਹੈ ਜੀ।
ਇੱਕ ਵਾਰੀ ਤੁਸੀਂ ਖੜਨਾ ਤੈਨੂੰ ਲੈ ਜਾਓ।
ਨਹੀਂ, ਮੈਂ ਤਾਂ ਲੈ ਜਾਂਦਾ ਫਿਰ, ਮੈਂ ਤਾਂ ਲੈ ਕੇ ਜਾਊਂ ਫਿਰ, ਕਿਉਂਕਿ ਸਾਡੀ ਸੰਸਥਾ ਵਾ, ਸੰਗਤ ਨੇ ਸਾਨੂੰ ਇਹੋ ਕਹਿਣਾ ਵੀ ਚਲੋ ਇਹਦਾ ਇੱਕ ਵਾਰੀ ਤੁਸੀਂ ਆਹ ਹੀਲਾ ਤੇ ਕਰਦੇ, ਕੱਲ ਨੂੰ ਜੇ ਭੱਜ ਜੂਗਾ ਫਿਰ ਅਸੀਂ ਕਹਿ ਦੇਵਾਂਗੇ ਸੰਗਤ ਨੂੰ ਵੀ ਸੰਗਤ ਜੀ ਵੀ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ।
ਹਾਂਜੀ।
ਤੇ ਅਸੀਂ ਹੁਣ, ਪਰ ਹੁਣ ਜੇਕਰ ਅਸੀਂ ਪਹਿਲਾਂ ਹੀ ਇਹਦੇ ਨਾਲੋਂ ਨਾਤਾ ਤੋੜ ਲਈਏ ਫਿਰ ਚੰਗੀ ਗੱਲ ਨਹੀਂ ਸਾਡੇ ਲਈ।
ਸਹੀ ਗੱਲ।
ਹਾਂ।
ਚਲੋ ਸ਼ਾਇਦ ਸੂਤਰ ਆ ਵੀ ਜਾਵੇ।
ਸ਼ਾਇਦ ਰੱਬ ਦੀ ਮਿਹਰ ਹੁੰਦੀ ਆ।
ਨਹੀਂ, ਉਹਦਾ 3-4 ਦਿਨ ਹੋ ਗਏ ਮੇਰੇ ਕੋਲ ਆ ਐਦਾਂ, ਤਿੰਨ ਪਰਸੋਂ ਕਿ ਚੌਥ ਦਾ ਇਹਨੂੰ ਮੈਂ ਲਿਆਂਦਾ ਵਾ, 3 ਦਿਨ ਹੋ ਗਿਆ ਮੇਰੇ ਕੋਲ ਆ, ਨਾ ਤੇ ਇਹਨੇ ਮੇਰੇ ਤੋਂ ਪੈਸਾ ਮੰਗਿਆ। ਹਾਂ, ਖਾਣ ਨੂੰ ਜ਼ਰੂਰ ਕਹਿੰਦਾ ਵੀ ਵੀਰਾ ਆਪਾਂ ਮੈਨੂੰ ਆਹ ਖਾਣ ਨੂੰ ਲਿਆ ਦੇ, ਜਾਂ ਬੱਚਾ ਵਾ, ਬੱਚਾ ਤਾਂ ਹਰ ਕੋਈ ਕਹਿੰਦਾ।
ਚੋਰੀ ਚਾਰੀ ਦਾ ਨਹੀਂ ਬੰਦਾ ਮੰਨਦਾ ਏਦਾਂ 10 ਰੁਪਏ ਮੰਗ ਲੈ ਕੇ
ਠੀਕ ਹੈ ਜੀ।
ਨਸ਼ਾ ਕਰਨਾ ਕੋਈ।
ਬੱਚਾ ਵਾ ਉਹ।
ਕਿਹੜਾ ਨਸ਼ਾ ਕਰਨਾ, ਖਾਣਾ ਪੀਣਾ ਹੀ ਆ ਬਸ।
ਬਾਕੀ ਗੱਲ ਇਹ ਆ ਫਿਰਨਾ ਤੁਰਨਾ ਦਾ ਲਾਸਟ ਹੁਣ ਸੁਧਰ ਹੀ ਨਹੀਂ ਜਾਣਾ ਇਹਨੇ, ਸ਼ਾਇਦ ਰੱਬ ਵਸਿਆ ਹੋਵੇ ਤੁਹਾਡੇ ਵਿੱਚ।
ਖਾਣ ਪੀਣ ਦਾ ਹੁਣ ਵੇਖੋ ਤੁਸੀਂ ਵੀ ਉਮਰ ਕੀ ਇਹਦੀ, ਖਾਣ ਪੀਣ
ਅਜੇ ਉਮਰ ਹੈਗੀ।
ਚਲੋ ਵਾਹਿਗੁਰੂ ਮਿਹਰ ਕਰੇ।
ਤੁਸੀਂ ਨਾ ਇਹਨਾਂ ਦੀਆਂ ਭੂਆ ਨਾਲ ਜ਼ਰੂਰ ਸੰਪਰਕ ਕਰਿਓ ਜੀ, ਉਹਨਾਂ ਨਾਲ ਗੱਲਬਾਤ ਕਰਕੇ ਇੱਕ ਟਾਈਮ ਰੱਖ ਲਿਓ, ਜੇ ਤੁਸੀਂ ਸਾਨੂੰ ਫੋਨ ਕਰਕੇ ਦੱਸ ਦਿਓ।
ਕੋਈ ਗੱਲ ਨਹੀਂ, ਤੁਹਾਡਾ ਨੰਬਰ ਆ ਗਿਆ ਤੁਹਾਨੂੰ।
ਤੁਸੀਂ ਆਪਣਾ ਨੰਬਰ ਦੇ ਦਿਓ।
ਮੈਂ ਫੋਨ ਨਹੀਂ ਰੱਖਦਾ ਜੀ।
ਮੈਂ ਇਹਨਾਂ ਦੇ ਘਰੇ ਰਹਿਣਾ ਭਾਜੀ, ਇਹਨਾਂ ਨਾਲ ਹੀ ਕੰਮ ਤੇ ਜਾਈ ਜਾਈਦਾ, ਇਹਨਾਂ ਦੇ ਪਰਿਵਾਰ।
ਤੁਸੀਂ ਸਾਨੂੰ ਆਪਣਾ
ਮੈਂ ਨੰਬਰ ਲੈ ਲੈਣਾ ਵੇ, ਤੁਹਾਨੂੰ ਮੈਂ ਮਿਸ ਕਾਲ ਮਾਰ ਦਿੰਦਾ।
ਤੇ ਵੀਰ ਦਾ ਨੰਬਰ ਲੈ ਲਓ। ਹਾਂਜੀ, ਆ ਤੁਹਾਡਾ ਵੀ ਹੈਗਾ ਨੰਬਰ।
ਕੋਈ ਗੱਲ ਨਹੀਂ, ਆਪਾਂ ਗੱਲ ਕਰ ਲਾਂਗੇ।
ਹੁਣ ਦੱਸ ਦੇ ਜੇ ਰਹਿਣਾ ਵਾ ਇਹਨਾਂ ਨਾਲ ਰਹਿਣਾ ਕਿ ਸਾਡੇ ਨਾਲ ਰਹਿਣਾ, ਹੁਣ ਦੱਸ ਦੇ ਸਾਰਿਆਂ ਸਾਹਮਣੇ ਕਿੱਥੇ ਰਹਿਣਾ ਇਹ ਦੱਸ। ਸਾਡੇ ਨਾਲ ਰਹਿਣਾ ਵਾ ਤੇ ਫਿਰ ਪਹਿਲੀ ਗੱਲ ਭੱਜਣਾ ਨਹੀਂ ਉਥੋਂ, ਠੀਕ ਆ? ਮੇਰੇ ਕਹਿਣੇ 'ਚ ਰਹਿਣਾ ਹੀ।
ਜਦੋਂ ਕਦੇ ਆਉਣਾ ਹੋਵੇ ਪਿੰਡ ਨੂੰ ਤਾਂ ਉਹਨਾਂ ਨੂੰ ਦੱਸ ਕੇ।
ਹਾਂ, ਜੇ ਆਉਣਾ ਤੇ ਤੂੰ ਦੱਸ ਦੀ, ਮੈਂ ਮਿਲਾਉਣ ਲੈ ਆਉਂਗਾ।
ਖੁਦ ਆਪ ਆਉਣਗੇ।
ਮੈਂ ਇੱਧਰ ਆਉਂਦਾ ਜਾਂਦਾ ਹੀ ਰਹਿਣਾ ਵਾ ਇੱਧਰਲੇ ਪਿੰਡਾਂ 'ਚ। ਹਾਂਜੀ।
ਖੁਦ ਆਪ ਜੇ ਤੂੰ ਇੱਥੇ ਆਉਣਾ ਵੀ ਹੈ ਨਾ, ਖੁਦ ਆਪ ਆਉਣਗੇ ਨਾਲ ਤੇਰੇ।
ਹਾਂ।
ਠੀਕ ਹੈ ਨਾ?
ਮੇਰਾ ਨਾਂ ਜਗਜੀਤ ਸਿੰਘ ਹੈ ਜੀ।
ਆਪਦਾ ਚੱਲ ਮੰਨ ਕੇ ਚੱਲ, ਜੇ ਤੈਨੂੰ ਪੜਾਉਂਦੇ ਲਿਖਾਉਂਦੇ ਆ ਨਾ, ਤੇ ਆਪਦਾ ਪੜ੍ਹ ਲਿਖ ਜਾ।
ਆਪਣੀ ਸੰਸਥਾ ਵਾ ਇੱਥੇ ਦਿਖਾਉ। ਤੇਰਾ ਫੋਨ ਆ ਕਿ ਮੇਰਾ?
ਇਹਦੇ ਵਿੱਚ ਤੇਰਾ ਫਾਇਦਾ।
ਆ ਵੀਰ ਦਾ ਫੋਨ। ਅੱਛਾ, ਤੁਹਾਡਾ ਫੋਨ ਆ ਸਾਨੂੰ ਆ ਗਿਆ।
ਹਾਂਜੀ।
ਆ ਆਪਣੀ ਸੰਸਥਾ ਵਾ।
ਤੇ ਆਪਾਂ ਨੰਬਰ ਸੇਵ।
ਅੰਕਲ ਜੀ, 3 ਦਿਨ ਹੋ ਗਏ ਮੇਰੇ ਕੋਲ ਆ। ਅੱਛਾ ਜੀ। ਪਹਿਲਾਂ ਤਾਂ ਨਹੀਂ ਪਤਾ ਇਹ ਘਰੋਂ ਗਏ ਨੂੰ ਕਿੰਨਾ ਕੁ ਚਿਰ ਹੋਇਆ ਵਾ?
ਇਹ ਇਹਨਾਂ ਦਾ ਮਹਾਰਾਜ ਖੁੱਲਾ ਹੀ ਕੰਮ ਆ।
ਜਾਂ ਗੋਰਾ ਹੀ ਲਿਖਾ।
ਅੱਛਾ।
ਮਹਿਮੂਦਪੁਰਾ ਲਿਖ ਲਓ।
ਗੋਰਾ ਮਹਿਮੂਦ।
ਇਹ ਕਹਿੰਦਾ, ਇਹ ਪਤਾ ਮੈਨੂੰ ਕੀ ਆਂਦਾ ਸੀਗਾ? ਮੈਨੂੰ ਇਹਨੇ ਇਹ ਦੱਸਿਆ ਵਾ ਕਿ ਮੈਂ ਰਹਿਣਾ ਵਾ ਉੱਥੇ ਮੰਡੀ ਦੇ ਵਿੱਚ।
ਇਹ ਅਮਰਕੋਟ ਜ਼ਿਆਦਾ ਰਹਿੰਦਾ ਰਿਹਾ ਜੀ।
ਅਮਰਕੋਟ ਕਿਹਦੇ ਕੋਲ?
ਉੱਥੇ ਕਦੀ ਕਿਸੇ ਦੇ ਘਰ, ਕਦੇ ਕਿਸੇ ਦੇ।
ਕਿਉਂਕਿ ਇੱਥੇ ਸਾਰੇ ਜਾਣਦੇ ਆ ਨਾ।
ਨਹੀਂ, ਮੰਡੀ 'ਚ ਹੀ ਰਹਿੰਦਾ ਹੈ।
ਨਹੀਂ, ਉਹਦੇ ਕਿਸੇ ਦੇ ਘਰ ਵੀ ਚਲੇ ਜਾਂਦਾ।
ਕਹਿੰਦਾ ਮੰਡੀ 'ਚ ਮੈਂ ਰਹਿਣਾ ਵਾ, ਕਦੀ ਕਹਿੰਦਾ ਮੈਂ ਬਾਜ਼ਾਰ 'ਚ ਰਹਿਣਾ, ਕਦੀ ਮੰਡੀ 'ਚ ਰਹਿਣਾ।
ਉਹ ਟਿਕਾਣਾ ਨਹੀਂ ਨਾ ਹੈਗਾ, ਇੱਕ ਜਗ੍ਹਾ
ਆ ਦੂਜਾ
ਇਹਦਾ ਭਰਾ ਜਿਹੜਾ ਉਹ ਕਿੱਥੇ ਰਹਿੰਦਾ ਵਾ?
ਨਹੀਂ। ਉਹ ਪਿੰਡ ਹੀ ਇੱਥੇ ਹੈ ਜੀ।
ਹਾਂਜੀ।
ਇੱਥੇ ਹੀ ਆ।
ਨਹੀਂ ਹੈ ਤੇ ਇੱਥੇ ਆ, ਉਹ ਘਰ 'ਚ ਰਹਿੰਦਾ ਆਪਣੇ ਜਾਂ
ਘਰ 'ਚ ਹੀ ਰਹਿੰਦਾ, ਘਰ 'ਚ ਹੀ ਰਹਿੰਦਾ।
ਘਰ ਹੀ ਆ, ਕਿਸੇ ਦੇ ਘਰ ਹੀ ਆ।
ਨਹੀਂ ਨਹੀਂ, ਆਪਦੇ ਆ।
ਆਪਦੇ ਘਰ 'ਚ ਹੀ ਹੈਗੇ।
ਉਹ ਆਪਦੇ ਘਰ ਕਿਉਂ ਨਹੀਂ ਰਹਿੰਦਾ?
ਆ ਵੀ ਨੰਬਰ ਸੇਵ ਕਰ ਦਿਓ ਭਾਈ।
ਜਦੋਂ ਉੱਥੇ
ਜਿਸ ਤਰ੍ਹਾਂ ਮੰਨ ਕੇ ਚੱਲ ਲਾ ਲਓ, ਉਹ ਵੀ ਚਾਚੇ ਤਾਏ ਆ ਅੱਗੇ।
ਉਹ ਵੀ ਭਰਾ ਨੇ, ਹੁਣ ਭਰਾਵਾਂ ਕੋਲ ਹੀ ਰਹਿੰਦਾ ਮੁੰਡਾ, ਕਬੱਡੀ ਖੇਡਦਾ ਵਾ ਤੇ ਉਹਦੇ ਨਾਲ ਹੀ ਰਹਿੰਦਾ ਵਾ ਉਹ।
ਹਾਂ, ਉਹ ਵੀ ਚਾਚੇ ਤਾਏ ਆ।
ਕੱਲ ਜੇ ਤੇ ਉਹਨੂੰ ਸਾਂਭਦੇ ਆ, ਰੱਖਦੇ ਆ, ਫਿਰ ਤੇ ਚਲੋ ਵਧੀਆ ਗੱਲ ਆ। ਜੇ ਉਹਨੂੰ
ਮਹਾਰਾਜ ਸਾਰੇ ਆ, ਪਰ ਰਹਿੰਦਾ ਹੀ ਨਹੀਂ ਆ ਤੁਹਾਨੂੰ।
ਆ ਇਹ ਰਹਿੰਦਾ ਨਹੀਂ ਹਨਾ, ਠੀਕ ਆ।
ਇਹ ਗਿੱਧਾ ਬਾਹਰ ਦੇ ਚਾਲੇ
ਇਹ ਰੱਖ ਸਕਦੇ ਜੀ, ਪਿਆਰ ਨਾਲ ਚਲੋ ਰੱਖ ਲਿਓ।
ਚਲੋ ਜੇ ਤੇ ਰਹੂ ਸਾਡੇ ਕੋਲ ਤੇ ਵਧੀਆ ਗੱਲ ਆ, ਜੇ ਨਾ ਰਹੂ ਫਿਰ ਇਹਦੀ ਕਿਸਮਤ ਇਹਦੇ ਨਾਲ।
ਹਾਂ, ਪੜ੍ਹਾ ਲਿਖਾ ਲਓਗੇ, ਜ਼ਿੰਦਗੀ ਬਣ ਜੂਗੀ। ਚੱਲ ਆਪਦਾ ਗਾਂਹ।
ਭਾਜੀ, ਹੁਣ ਇਹਨੂੰ ਸਾਰੇ ਲੈ ਜਾਂਦੇ ਆ ਕਿਉਂਕਿ ਉਮਰ ਛੋਟੀ ਆ। ਕੱਲ ਨੂੰ ਥੋੜਾ ਜਿਹਾ ਹੋਰ ਵੱਡਾ ਹੋ ਗਿਆ, ਕਿਸੇ ਨੇ ਬਹਾਉਣਾ ਵੀ ਨਹੀਂ ਮੋਟਰਸਾਈਕਲ ਤੇ, ਕਿਸੇ ਨੇ ਖੜਨਾ ਵੀ ਨਹੀਂਗਾ ਵੀ ਯਾਰ ਕੱਲ ਨੂੰ ਕੋਈ ਚੋਰੀ ਕਰਕੇ ਨਾ ਲੈ ਜਾਏ, ਕਿਉਂਕਿ ਹੁਣ ਬਚਪਨ ਆ ਜੀ।
ਹੁਣ ਬੱਚਾ ਵਾ, ਸਾਰੇ ਇਹਦੇ ਬਾਰੇ ਧਿਆਨ ਦਿੰਦੇ ਆ।
ਕਹਿੰਦੇ ਆ ਵੀ ਚੱਲ ਛੋਟਾ ਬੱਚਾ ਤੇ ਚੱਲ।
ਤੇ ਐਸੀ ਉਮਰ 'ਚ ਕਿ ਜੇਕਰ ਕਿਸੇ ਨੇ ਇਹਨੂੰ ਫਸਾ ਦਿੱਤਾ ਜਾਂ ਨਸ਼ਾ ਤੇ ਲਾ ਦਿੱਤਾ। ਕੱਲ ਇੱਕ ਵੀਡੀਓ ਆਈ ਹੈ, 9 ਸਾਲ ਦਾ ਬੱਚਾ ਨਸ਼ਾ ਕਰਨ ਡਿਆ।
ਚੱਲੀਏ ਫਿਰ ਆਪਾਂ।
ਚਲੋ ਜੀ, ਕੋਈ ਗੱਲ ਨਹੀਂ ਭਾਜੀ।
ਹਲੋ ਜੀ, ਨਾਮ ਮੈਂ ਨੰਬਰ ਸੇਵ ਕਰਤਾ ਜੀ।
ਠੀਕ ਆ ਭਾਜੀ।
ਠੀਕ ਹੈ ਜੀ, ਹਾਂਜੀ, ਆਹ ਜਿਹੜਾ
ਦੋਵੇਂ ਨੰਬਰ ਹੋ ਗਏ ਬਾਬਾ ਜੀ ਦਾ, ਬਾਬਾ ਜੀ ਉਹ ਪਹਿਲਾਂ ਤੁਹਾਡਾ ਹੈ ਨਾ?
ਹਾਂਜੀ, ਤੇ ਜੇ ਮੈਂ ਨਾ ਚੁੱਕਾਂ, ਤੁਸੀਂ ਇਹਨਾਂ ਨੂੰ ਫੋਨ ਲਾ ਲਓ।
ਠੀਕ ਆ ਭਾਜੀ।
ਹਾਂ, ਚਲੋ ਜੀ, ਧੰਨਵਾਦ ਜੀ ਬਹੁਤ ਬਹੁਤ। ਨਹੀਂ ਬਸ ਚੜ੍ਹਦੀ ਕਲਾ ਜੀ। ਨਹੀਂ ਬਾਬੂ ਬਸ, ਨਹੀਂ ਬਾਬਾ ਜੀ ਚੜ੍ਹਦੀ ਕਲਾ।
ਠੰਡਾ ਠੰਡਾ ਛਕ
ਨਹੀਂ ਬਸ ਮੇਰਾ ਚੱਲੀ ਹੁਣ ਇਹਨੂੰ ਲੈ ਕੇ ਉੱਥੇ। ਹਾਂ ਠੀਕ ਆ।
ਵਧੀਆ ਤਰੀਕੇ ਨਾਲ ਜੇ ਤੁਸੀਂ ਰੱਖੋਗੇ ਤੇ ਹੋ ਸਕਦਾ ਵਿਚਾਰੇ ਦਾ।
ਚਲੋ ਜ਼ਿੰਦਗੀ ਸਾਰ
ਇਹ ਵੀ ਰਹੀ ਜਾਵੇ।
ਤੁਹਾਡੇ ਕਰਮਾਂ 'ਚ ਪ੍ਰਸ਼ਾਦਾ ਜਿਹੜਾ ਛਕ ਕੇ ਦਾ ਤੁਹਾਡੇ ਦੇ।
ਹਾਂਜੀ, ਪਰ ਬੇਨਤੀ ਜ਼ਰੂਰ ਮੇਰੀ ਮੰਨਿਓ ਵੀ ਇੰਨੇ ਜਿਹੜੀਆਂ ਭੂਆ ਵਾ, ਇੱਕ ਵਾਰੀ ਉਹਨਾਂ ਨਾਲ ਸਾਡੀ ਜ਼ਰੂਰ ਗੱਲ ਕਰਾਇਓ।
ਕੱਲ ਨੂੰ ਤੇ ਪਿੰਡ ਮੇਲਾ, ਪਰਸੋਂ ਤੱਕ ਦਾ ਕਨੈਕਟ ਕਰਾ ਦਾਂਗੇ।
ਅੱਛਾ।
ਠੀਕ ਹੈ ਜੀ।
ਹਾਂ, ਪਰਸੋਂ ਕਰਾ ਦਿਓ। ਮੇਲਾ ਇੱਥੇ ਹੀ ਲੱਗਦਾ ਮੈਨੂੰ ਹਨਾ?
ਤੇ ਜੇ ਹੋ ਸਕੇ ਤਾਂ ਦੂਜੇ ਭਰਾ ਨੂੰ ਵੀ ਨਾਲ ਲੈ ਆਇਓ ਜੀ, ਚਲੋ ਇਹਨਾਂ ਨਾਲ।
ਉਹ ਵੀ ਇੱਥੇ ਰਹਿੰਦਾ ਵਾ, ਉਹ ਨਾ ਮੁੰਡਾ ਭਲਵਾਨ ਹੈ ਆਪਣਾ, ਪਹਿਲਾਂ ਉਹਨਾਂ ਘਰੇ ਰਹਿੰਦਾ ਸੀ, ਉੱਧਰ ਰਹਿੰਦਾ, ਉਹਨੇ ਪੜ੍ਹਾ ਪੜ੍ਹਾਇਆ ਸਕੂਲੇ। ਠੀਕ। ਅੱਛਾ। ਭਲਵਾਨ ਹੈ ਮੁੰਡਾ, ਕਹਿੰਦਾ ਇਹਨੂੰ ਮੈਂ ਇਸ ਕੰਮ 'ਚ ਪਾਉਂਗਾ।
ਨਹੀਂ ਚਲੋ ਵਧੀਆ ਗੱਲ ਆ। ਚਲ ਠੀਕ ਹੈ ਜੀ, ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲਾ ਪੁੱਤ ਬਹਿ ਚਲਾ, ਜੇ ਤੇ ਰਹੇਗਾ ਸਾਡੇ ਨਾਲ ਫਿਰ ਤੇ ਤੈਨੂੰ ਪੜਾਵਾਂਗੇ, ਤੇ ਜੇ ਨਹੀਂ ਨਾ ਰਹਿਣਾ ਫਿਰ ਤੇਰੀ ਕਿਸਮਤ। ਹੋਰ ਠੀਕ ਆ ਵਾਹਿਗੁਰੂ ਜੀ? ਹੋਰ ਠੀਕ ਆ ਸਿੱਧਾ ਜੀ? ਬਹਿ ਪੁੱਤ। ਨਹੀਂ ਬਸ ਚੜ੍ਹਦੀ ਕਲਾ ਜੀ, ਮੇਰਾ ਵਾਹਿਗੁਰੂ ਜੀ। ਨਹੀਂ ਬਸ ਚੜ੍ਹਦੀ ਕਲਾ ਜੀ। ਹਾਂ, ਤੂੰ ਚਲਾਉਣੀ ਆ? ਚਲਾ ਫਿਰ। ਹਾਂ ਚਲਾ, ਦੱਸ ਦੇ ਪੇਜ, ਮੈਂ ਦੱਸਦਾ ਪੇਜ ਇੱਧਰ ਕਿਉਂ YouTube ਦੱਸ ਦੇਣਾ। ਹਾਂ ਆ ਵੀ ਹਾਂਜੀ।
ਮੇਰੀ ਮਾਸੀ ਉਹਦੇ ਵਿੱਚ ਗਰੀਬ ਬਹੁਤ ਜ਼ਿਆਦਾ।
ਅੱਛਾ।
ਬਾਬਾ ਰਤਨ ਦੇਵ ਸੇਵਾ ਸੋਸਾਇਟੀ ਵਾਲਾ ਕਰਦੇ ਦੂਜਾ।
ਅੱਛਾ।
ਤੇ ਮੁੰਡਾ ਇੱਕ ਕੋਠਾ ਵਾ ਬਟੋਏ, ਤੁਹਾਨੂੰ ਮੈਂ ਫੋਨ ਕਰੂੰ ਤੁਹਾਡੇ ਨਾਲ ਕਨੈਕਟ।
ਕੋਈ ਗੱਲ ਨਹੀਂ, ਕਰ ਲਿਆ।
ਓਕੇ, ਠੀਕ
ਆ। ਮੈਂ ਪਾਈ ਸੀ ਜੀ ਕੱਲ ਵੀਡੀਓ ਪਾਈ ਆ ਰਹੀ, ਇੱਥੋਂ ਲੈ ਕੇ ਆਂਦਾ ਸੀ ਮੈਂ। ਆ ਇਹਨੂੰ ਲੈ ਕੇ ਆਂਦਾ ਸੀ ਕੱਲ।
ਰਸੂਲਪੁਰ ਨਹਿਰਾਂ ਉਹ ਤੱਕ।
ਤੇ ਮੈਂ ਇਹਨੂੰ ਪਛਾਣ ਕੇ
ਐਸ ਵੀਰ ਨੂੰ ਮਿਲਿਆ।
ਆਂਦਾ ਕਿ ਇੱਥੇ ਮਿਸਤਰੀ ਨਾਲ ਲੱਗਾ ਮੈਂ ਕਿਤੇ ਦਿਹਾੜੀ ਤੇ ਉੱਥੇ ਵੀ ਜਾਣੀ ਕਿ ਕਹਿੰਦਾ ਕਿ ਉੱਥੋਂ ਮੈਂ 200 ਰੁਪਿਆ ਲੈਣ ਆਇਆ, ਤੇ ਮੈਂ ਕਿਹਾ ਉੱਥੋਂ ਕੰਜਰਾ ਏਡੀ ਦੂਰੋਂ 200 ਰੁਪਿਆ ਲੈਣ ਆਇਆ।
ਝੂਠ ਮਾਰਦਾ ਉਹ।
ਝੂਠ ਮਾਰਦਾ, ਇਦਾਂ ਚੱਲ ਜਾਂਦਾ ਮੇਲਾ ਨਾ, ਇਸ ਤਰ੍ਹਾਂ 10-10 ਰੁਪਏ ਮੰਗ ਲੈਂਦੇ ਨੇ ਤੇ ਹੋਰ ਜਿਸ ਤਰ੍ਹਾਂ ਆਉਂਦੇ ਜਾਂਦੇ ਤਾਂ ਅਗਲਾ ਰੁਪਈਏ ਦੱਸ ਦਿਓ, ਕਿਉਂਕਿ ਅਜੇ ਉਮਰ ਛੋਟੀ ਆ ਜੇ।
ਛੋਟਾ ਬੱਚਾ ਵਾ ਨਾ, ਆਪਾਂ ਇਹਨੂੰ ਕੁਝ ਕਹਿ ਵੀ ਨਹੀਂ ਸਕਦੇ।
ਲਾ ਦੂਗਾ ਨਾ ਉਸੇ ਪਾਸੇ ਤੇ ਆ ਜਾਣਾ।
ਰਹਿ ਕੇ ਚਲੋ ਇਹਦੀ ਜ਼ਿੰਦਗੀ ਬਣ ਜੇ, ਮਹਾਰਾਜ ਦੀ ਕਿਰਪਾ ਹੋ ਜੇ ਕਿ ਨਹੀਂ।
ਬਿਲਕੁਲ ਜੀ।
ਹੁਣ ਅਜੇ ਛੋਟੀ ਉਮਰ ਆ, ਬਹਾ ਵੀ ਸਾਰੇ ਲੈਂਦੇ ਆ, ਪੈਸੇ ਵੀ ਰੁਪਈਏ 10 ਰੁਪਏ।
ਅਸਲ 'ਚ ਗੱਲ ਪਤਾ ਕੀ ਹੈ ਵੀਰ, ਇਹ ਹੁਣ 10 ਸਾਲ ਦਾ ਵਾ, ਆਪਾਂ ਇਹ ਕਹਿ ਦਈਏ ਨਾ ਵੀ ਵੀਰ ਇਹ ਜਿਵੇਂ ਚੋਰ ਵਾ ਜਾਂ ਕੁਝ ਵੀ ਆ ਹਨਾ, ਵੀ ਇਹਨੂੰ ਆਪਾਂ ਰੱਖਣਾ ਨਹੀਂ, ਇਹਨੂੰ ਆਪਾਂ ਬੱਚਾ ਵਾ, ਜੇ ਆਪਣਾ ਛੋਟਾ ਬੱਚਾ ਵਾ, ਹੁਣ ਆ ਵੀ ਆਪਣੇ ਬੱਚੇ ਨਹੀਂ, ਮੈਂ ਵੈਸੇ ਗੱਲ ਕਰਦਾ, ਜਿਵੇਂ ਆ ਹੁਣ ਆਪਣਾ ਛੋਟਾ ਬੱਚਾ ਵਾ ਹਨਾ, ਜੇ ਕਦੇ ਕੋਈ ਸ਼ੈਤਾਨੀ ਕਰੂਗਾ ਤੇ ਇਹਦਾ ਫਾਦਰ, ਇਹਦਾ ਪਰਿਵਾਰ ਇਹਨੂੰ ਘਰੋਂ ਨਹੀਂ ਕੱਢੂਗਾ, ਇਹਨੂੰ ਸਮਝਾਊਗਾ, ਠੀਕ ਹੈ ਨਾ। ਇਸ ਟਾਈਮ ਚਲੋ ਮੈਂ ਆਪਣਾ ਫਰਜ਼ ਜ਼ਰੂਰ ਨਿਭਾਊਂਗਾ ਇਹਦਾ ਹਨਾ, ਮੇਰੀਆਂ ਦੋ ਧੀਆਂ ਵਾ, ਸਮਝੂਗਾ ਕਿ ਇਹ ਵੀ ਮੇਰਾ ਪੋਤੀ ਆ, ਆਪਣੇ ਵੱਲੋਂ ਤਾਂ ਮੈਂ ਪੂਰਾ ਫਰਜ਼ ਨਿਭਾਊਂਗਾ ਹਨਾ। ਪਰ ਇਹ ਹੁੰਦਾ ਵਾ ਨਾ ਕਿ ਪਿਓ ਦੂਜਾ ਵਾ, ਮੈਂ ਆਪਣੀਆਂ ਧੀਆਂ ਨੂੰ ਝਿੜਕ ਸਕਦਾ, ਮਾਰ ਸਕਦਾ ਵਾਂ, ਕੱਲ ਨੂੰ ਇਹਨੂੰ ਥੋੜਾ ਇਦਾਂ ਕਰਾਂ ਤੇ ਲੋਕਾਂ ਨੇ ਆਖਣਾ ਵੀ ਲੈ ਖਣੀ ਬਗਾਨਾ ਕਰਕੇ ਕਰਦਾ।
ਬੜਾ ਖਲਾਰਾ ਪੈ ਗਿਆ ਸਾਡੇ ਤਾਂ, ਮੰਮੀ ਪਹਿਲਾਂ ਚਲ ਗਈ ਛੱਡ ਕੇ, ਹੋਰ ਕਿਸੇ ਦੇ ਘਰੇ ਬਹਿ ਗਈ, ਫਿਰ ਕੱਲ ਨੂੰ ਇੱਧਰ ਤੇ ਹੋ ਨਹੀਂ ਸਕਦਾ ਉਹਨਾਂ ਦਾ ਰੁਕ ਕੇ। ਫਿਰ ਇਹਦੇ ਪਾਪਾ ਸ਼ਰਾਬ ਪੀਂਦੇ ਰਹੇ ਲਗਾਤਾਰ, ਫਿਰ ਉਹਨਾਂ ਦੀ ਵੀ ਡੈਥ ਹੋ ਗਈ।
ਚਲੋ। ਆਹੋ, ਤੇ ਇਹਨੂੰ ਵਿਚਾਰੇ ਨੂੰ ਕੋਈ ਸਮਝਾਉਣ ਵਾਲਾ ਹੀ ਨਹੀਂ ਹੈਗਾ। ਕਿੰਨੀ ਕੁ ਚਿਰ ਹੋਇਆ ਡੈਥ ਹੋਈ ਇਹਨਾਂ ਨੂੰ?
4 ਸਾਲ ਹੋ ਗਏ।
4 ਕੁ ਸਾਲ ਹੋ ਗਏ।
4 ਸਾਲ।
ਆਹੋ, ਤੇ ਮੇਰੇ ਹਿਸਾਬ ਨਾਲ ਇਹ 5-6 ਸਾਲਾਂ ਦਾ ਹੋਣਾ ਉਦੋਂ ਫਿਰ ਤੇ 10 ਕੁ ਦਾ ਤਾਂ ਹੋਣਾ।
4 ਕੁ ਸਾਲਾਂ ਤੋਂ ਚੱਲ ਇਦਾਂ ਹੀ ਪਹਿਲਾਂ ਇਹ ਨਾਲ ਰਹਿੰਦਾ ਸੀ ਨਾ ਆਪਦੀ ਮੰਮੀ ਦੇ।
ਅੱਛਾ।
ਫਿਰ ਉਹ ਕਿਸੇ ਦੇ ਘਰੇ ਬਹਿ ਗਈ ਹੈ ਤੇ ਫਿਰ ਇਹਨੂੰ
ਇਹਨੇ ਛੱਡਤਾ।
ਵੇਖ ਲਾ।
ਉਹ ਇੱਥੇ ਵਾੜ ਗਈ।
ਬੱਚਾ ਹੋਰ ਹੋ ਗਿਆ ਨਾ, ਬੱਚੇ ਹੋਰ ਹੋ ਗਏ ਨੇ, ਫਿਰ ਇਹਨੂੰ ਉਹਨਾਂ ਛੱਡਤਾ ਤੇ ਇਹ ਵੀ ਵਿਚਾਰਾ ਇਦਾਂ।
ਉਹਦੀ ਵਿਚਾਰੀ ਮਜਬੂਰੀ ਹੋ ਗਈ ਵਿਚਾਰੀ, ਹਨਾ, ਕਿਹਦਾ ਦਿਲ ਕਰਦਾ ਬੱਚੇ ਛੱਡਣ ਨੂੰ।
ਹੋਰ ਬਾਬਾ ਜੀ, ਜਲ ਪਾਣੀ ਦੀ ਸੇਵਾ।
ਨਹੀਂ ਬਸ, ਧੰਨਵਾਦ ਜੀ ਤੁਹਾਡਾ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗਾ ਜੀ, ਚਲਿਏ। ਆ ਬਾਬਾ ਜੀ, ਨਹੀਂ ਬਸ ਮੇਰਾ ਜੀ, ਬਸ ਚੜ੍ਹਦੀ ਕਲਾ ਜੀ। ਹਾਂ, ਕੋਈ ਗੱਲ ਨਹੀਂ, ਫੇਰ ਸਹੀ ਕਿਸੇ ਦਿਨ। ਹਾਂ, ਚਲ ਮੋਹਨ, ਚਲਾ ਗੱਡੀ ਚਲਾ ਫਿਰ।
ਮੋਟਰਸਾਈਕਲ ਬਾਬਾ ਜੀ ਕਰਿਓ ਸਾਈਡ ਤੇ।
ਚਲਾ ਜਾ।
ਚੰਗਾ ਬਾਬਾ ਜੀ।
ਚੰਗਾ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਚਲੋ।
ਮਹਾਰਾਜ ਸੱਚੇ ਪਾਤਸ਼ਾਹ ਕਰੇ ਕਿਰਪਾ ਬਾਬਾ ਨਾਨਕ।
ਠੀਕ ਹੈ ਜੀ। ਚਲੋ, ਆਪਣੇ ਵੱਲੋਂ ਤੇ ਸਾਡੀ ਇਹੋ ਕੋਸ਼ਿਸ਼ ਰਹੂ ਵੀ ਇਹਨੂੰ ਬੰਦਾ ਬਣਾਇਆ ਜਾਵੇ। ਹਾਂਜੀ, ਆ ਜਾਓ ਕਿਸੇ ਦਿਨ ਕਿਤੇ ਵੇਖਣ ਜਾਖਣ ਆਉਣਾ ਹੈ ਤੇ ਆ ਜਾਓ। ਮਰਾਣਾ ਪਿੰਡ ਆਪਣਾ, ਅਨਾਥ ਆਸ਼ਰਮ ਹੈ ਮਰਾਣੇ ਚ।
ਇਹ ਮਾਡਲਾ ਲਾਗੇ?
ਮਾਡਣਾ ਲੱਗੇ ਆ, ਮਾਡਲਾ ਲਾਗੇ ਨਹੀਂ, ਉਹ ਮਰੜਾ ਲਾਗੇ ਆ, ਹਰੀਕੇ ਦੇ ਨਾਲ ਹੀ। ਹਾਂ, ਹਰੀਕੇ ਤੋਂ ਜਿਹੜਾ ਆਪਾਂ ਇਹਨੂੰ ਤਰਨਤਾਰਨ ਨੂੰ ਜਾਈਦਾ ਤੇ ਪਹਿਲਾ ਅੱਡਾ ਹੀ ਆ ਜਾਣਾ ਆਪਣਾ, ਜੌਣੇ ਕੇ ਲੰਘ ਕੇ। ਹਾਂਜੀ।
ਹਾਂਜੀ ਵੀਰ ਜੀ।
ਪਛਾਣ ਹੀ ਲੈ ਜਾ ਇੱਧਰ, ਪਛਾਣ ਲੈ ਜਾ।
ਜੀ ਅਸੀਂ ਇੱਥੋਂ ਬਸ ਚੱਲ ਪਏ, ਅਸੀਂ ਇੱਥੋਂ ਥੋੜ੍ਹੇ ਟਾਈਮ 'ਚ ਪਹੁੰਚ ਜਾਣਾ।
ਅੱਧੇ ਘੰਟੇ ਆ ਗਏ। ਇੱਧਰ ਮੋੜ ਲੈ ਪਿੱਛੇ। ਨਹੀਂ, ਗੱਲ ਤੇ ਇਹਨੇ ਸਹੀ ਦੱਸੀ ਆ ਬੱਚੇ ਨੇ ਵੀ। ਇਹਦੇ ਸਗੇ ਤਾਏ ਨਹੀਂ ਆਏ। ਕਿਹਨੂੰ ਆਵਾਜ਼ ਮਾਰਦੇ ਸੀ? ਅੱਛਾ, ਇੱਥੇ ਅੰਦਰੋਂ ਘੁਮਾ ਲਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ, ਦੁਕਾਲ ਨ ਨਾਸੀ, ਦਿਆਲੰ ਸਰੂਪੀ ਸਦਾਂ ਸੰਗੇ ਪੰਗਾ ਬਿਭੂਤੇ।
ਫੋਨ ਚੁੱਕਿਆ ਬਾਬਾ ਜੀ ਉਹਨਾਂ ਦਾ।
ਕਿੱਥੇ ਆ? ਆਹ ਕਿਹਨਾਂ ਦਾ?
ਮੇਰਾ ਫੋਨ ਹੀ ਆ, ਮੇਰੇ ਫੋਨ ਤੇ ਆਉਂਦਾ।
ਕਿਹਨਾਂ ਦਾ?
ਉਹਨਾਂ ਦਾ।
ਹੈਲੋ।
ਦਵਿੰਦਰ ਦੇ।
ਦਵਿੰਦਰ? ਦਵਿੰਦਰ, ਮੈਂ ਇੱਥੇ ਆ, ਕਿੱਥੇ ਆ? ਅਮਰਕੋਟ ਆ, ਮੈਂ ਅੱਧੇ ਘੰਟੇ ਤੇ ਆਉਣ ਡਿਆ ਮੈਂ।
ਬਸ ਨਿਕਲ ਪਿਆ।
ਆ ਗਿਆ ਮੈਂ ਅੱਧੇ ਘੰਟੇ ਚ। ਤੇ ਹੀਰਾ ਆਇਆ ਨਹੀਂ ਅਜੇ? ਹਾਂ, ਚਲੋ ਨਹੀਂ, ਜਦੋਂ ਮੈਂ ਵੀ ਪਹੁੰਚਣ ਵਾਲਾ। ਤੇ ਹੀਰੇ ਲੈ ਬੈਠੇ ਜੇ?
ਬਸ ਆ ਗਏ।
ਚੱਲ ਠੀਕ ਹੈ, ਕੋਈ ਨੀ, ਆਣ ਕੇ ਤੈਨੂੰ ਲਾਉਂਦੇ ਫੋਨ।
ਓਕੇ ਵੀਰੇ, ਡਿਸਕਨੈਕਟ ਕਰਦਾ।
ਹਾਂ, ਕਰ ਦੇ। ਪਹਿਲਾਂ ਮੇਰੀ ਫੋਨ ਦੀ ਆਵਾਜ਼ ਵੇ ਪੈ ਚੜਾਈ ਕਦੇ।